ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਪਹੁੰਚੇ ਹਾਂ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ। ਕੱਲ ਇੱਕ ਮਾਮਲਾ ਆਇਆ ਸੀਗਾ ਜੀ ਜਗਰਾਉਂ ਸ਼ਹਿਰ ਦੇ ਵਿੱਚ ਪਿੰਡ ਅਖਾੜੇ ਦਾ। ਇੱਕ ਅਖਾੜੇ ਦੇ ਬਜ਼ੁਰਗ ਵੱਲੋਂ ਪੈਂਹਠ ਸੱਤਰ ਸਾਲ ਦੀ ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਸੀ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਸੀਗਾ। ਸੁਸਾਈਡ ਕਰਨ ਦਾ ਮੇਨ ਕਾਰਨ ਸੀਗਾ ਜਿਹੜੀ ਉਹਨਾਂ ਦੇ ਘਰ ਦੇ ਮੂਹਰ ਦੀ ਗਲੀ ਲੰਘਦੀ ਸੀਗੀ। ਸੋ ਉਹਨਾਂ ਦਾ ਤੇ ਪੰਚਾਇਤ ਮੈਂਬਰਾਂ ਦਾ ਆਪਸੀ ਟਕਰਾਅ ਹੋਇਆ ਸੀ ਗਲੀ ਨੂੰ ਲੈ ਕੇ, ਜਿਸ ਦੇ ਚੱਲਦੇ ਹੋਏ ਉਹ ਬਜ਼ੁਰਗ ਵੱਲੋਂ ਇਹ ਆਪਣੀ ਇਨਸਲਟ ਨਾ ਸਹਾਰਦੇ ਹੋਏ ਉਹ ਬਜ਼ੁਰਗ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ ਸਲਫਾਸ ਖਾ ਕੇ, ਜਿਨ੍ਹਾਂ ਦੀ ਕਿ ਕੱਲ ਮੌਤ ਹੋ ਚੁੱਕੀ ਹੈ। ਸੋ ਅੱਜ ਉਹਨਾਂ ਦਾ ਪੋਸਟਮਾਰਟਮ ਜਗਰਾਉਂ ਦੇ ਵਿੱਚ ਕੀਤਾ ਜਾ ਰਿਹਾ ਵਾ। ਉਸ ਤੋਂ ਬਾਅਦ ਚ ਸਭ ਤੋਂ ਵੱਡੀ ਗੱਲ ਇਹ ਆ ਵੀ ਉਹ ਇੰਨਾ ਕੁਝ ਝੱਲਣ ਦੇ ਬਾਵਜੂਦ ਵੀ ਉਸ ਬਜ਼ੁਰਗ ਵੱਲੋਂ ਆਪਣੀਆਂ ਅੱਖਾਂ ਦਾਨ ਕੀਤੀਆਂ ਗਈਆਂ ਸੀ। ਸੋ ਅੱਜ ਸਿਵਲ ਹਸਪਤਾਲ ਦੇ ਉਹਨਾਂ ਦੀ ਜਿੱਥੇ ਮੋਰਚੀ ਚ ਜਿਨ੍ਹਾਂ ਦਾ ਪੋਸਟਮਾਰਟਮ ਅੱਜ ਕੀਤਾ ਗਿਆ ਸੀ, ਉਸ ਤੋਂ ਬਾਅਦ ਚ ਉਹਨਾਂ ਨੇ ਆਪਣੇ ਤੌਰ ਤੇ ਅੱਖਾਂ ਦਾਨ ਕਰਤੀਆਂ ਗਈਆਂ ਵਾ। ਸੋ ਕਈ ਬਜ਼ੁਰਗ ਹੁੰਦੇ ਆ, ਕਈ ਬੰਦੇ ਹੁੰਦੇ ਆ ਜਿਹੜੀ ਵੀ ਮਾੜੀ ਮੋਟੀ ਗੱਲ ਵੀ ਨਹੀਂ ਸਹਾਰਦੇ। ਸੋ ਉਹ ਬਜ਼ੁਰਗ ਦਾ ਵੀ ਇਹੀ ਸਵਾਲ ਸੀਗਾ, ਨਾ ਤਾਂ ਉਹ ਅੱਜ ਤੱਕ ਕੋਰਟ ਕਚਹਿਰੀਆਂ ਗਏ ਸੀ, ਨਾ ਕੋਈ ਕਿਸੇ ਇਹੋ ਜਿਹੇ ਝਮੇਲੇ 'ਚ ਪਏ ਸੀਗੇ। ਹਲਕੀ ਉਹਨਾਂ ਨੇ ਡਾਂਟ ਮਰੀ ਜਾਂ ਉਹਨਾਂ ਦੇ ਪੰਚਾਇਤ ਮੈਂਬਰਾਂ ਦੇ ਕੋਈ ਨਾ ਕੁਛ ਗੱਲਬਾਤ ਕਹੀ ਜਾਂ ਉਹਨਾਂ ਦੀ ਥਾਣੇ ਨਹੀਂ ਸੁਣੀ ਗਈ। ਇਸ ਦੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਵੱਲੋਂ ਆਪਣੀ ਬੇਇੱਜ਼ਤੀ ਸਹਾਰਦੇ ਹੋਏ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕੇ ਆ। ਸੋ ਉਹਨਾਂ ਦੇ ਪਰਿਵਾਰ ਵੀ ਇੱਥੇ ਪਹੁੰਚਿਆ ਹੋਇਆ ਵਾ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੂਰੀ ਘਟਨਾ ਕੀ ਹੋਈ ਸੀ, ਇਹਦੇ ਪਿੱਛੇ ਕੀ ਕਾਰਨ ਰਿਹਾ ਸੀਗਾ।
ਮੇਰਾ ਨਾਮ ਬਾਈ ਜੀ ਸੁਖਦੇਵ ਸਿੰਘ ਆ, ਮੈਂ ਫ- ਖਾੜੇ ਪਿੰਡ ਦਾ ਵਸਨੀਕ ਆ।
ਅੱਛਾ, ਕੀ ਘਟਨਾ ਕੀ ਵਾਪਰੀ ਸੀ?
ਘਟਨਾ ਵਾਪਰੀ ਜੀ, ਸਾਡੇ ਬਾਰ ਦੇ ਮੂਹਰੇ ਗਲੀ ਬਣ ਰਹੀ ਸੀਗੀ। ਸਾਨੂੰ ਵਿਸ਼ਵਾਸ 'ਚ ਰੱਖਿਆ ਪੰਚਾਇਤ ਨੇ, ਕਹਿੰਦੇ ਵੀ ਨੀਵੀਂ ਬਣਾਵਾਂਗੇ, ਵੀ ਤੁਹਾਡੇ ਵਿਹੜੇ ਦੇ ਬਰਾਬਰ ਬਣਾਵਾਂਗੇ, ਤੁਸੀਂ ਰੌਲਾ ਨਾ ਪਾਇਓ। ਅਸੀਂ ਨਰਮ ਸੀਗੇ, ਅਸੀਂ ਬੋਲੇ ਨਹੀਂ। ਉਹਨਾਂ ਨੇ ਸਾਡੇ ਵਿਹੜੇ ਤੋਂ ਡੇਢ ਫੁੱਟ ਉੱਚੀ ਬਣਾਤੀ। ਜਦੋਂ ਬਣਾਤੀ, ਅਸੀਂ ਕਿਹਾ ਬੜਾ, ਅਸੀਂ ਆਖਿਆ ਵੀ ਉੱਚੀ ਬਣ ਰਹੀ ਆ, ਕਹਿੰਦੇ ਵੀ ਨਹੀਂ ਬਰਾਬਰ ਆ, ਵੀ ਤੁਸੀਂ ਰੌਲਾ ਨਾ ਪਾਇਓ, ਰੌਲਾ ਨਾ ਪਾਇਓ। ਚਲੋ ਅਸੀਂ ਨਹੀਂ ਬੋਲੇ। ਹਲੇ ਮੈਨੂੰ ਕਿਹਾ ਮੇਰੇ ਮੁੰਡੇ ਨੇ ਵੀ ਤੂੰ ਪੁੱਤ- ਵੀ ਡੈਡੀ ਕੋਈ ਹੱਲ ਕਰ ਲੈ ਵੀ ਉੱਚੀ ਬਣਾਉਣਗੇ। ਤੇ ਮੈਂ ਕਿਹਾ ਵੀ ਨਹੀਂ, ਉੱਚੀ ਨਹੀਂ ਬਣਾਉਂਦੇ, ਆਪਣੇ ਬੰਦੇ ਆ। ਉਹੀ ਗੱਲ ਸਾਡੇ ਨਾਲ ਉਹਨਾਂ ਨੇ ਵਿਸ਼ਵਾਸਘਾਤ ਕਰਕੇ ਉੱਚੀ ਬਣਾਤੀ। ਸਾਡੇ ਮੀਂਹ ਵਾਲੇ ਦਿਨ ਪਾਣੀ ਅੰਦਰ ਆ ਗਿਆ। ਜਦੋਂ ਪਾਣੀ ਅੰਦਰ ਆ ਗਿਆ ਤੇ ਅਸੀਂ ਪਾਣੀ ਅੰਦਰ ਕੱਢਣ ਦੀ ਖਾਤਰ, ਸਾਡੇ ਕਣਕ ਤੇ ਪਾਣੀ ਚੜ੍ਹ ਗਿਆ ਅੰਦਰ, ਗੱਟੂ ਪਏ ਸੀ, ਮੂੰਗੀ ਪਈ ਸੀਗੀ, ਤੇ ਜਾ ਕੇ ਅਸੀਂ ਨਾਲੀ ਦੀਆਂ ਦੋ ਇੱਟਾਂ ਪੱਟਤੀਆਂ। ਜਦੋਂ ਇੱਟਾਂ ਪੱਟਤੀਆਂ, ਪਾਣੀ ਨਿਕਲ ਗਿਆ। ਉਦੋਂ ਬਾਅਦ ਸਰਪੰਚ ਤੇ ਮੈਂਬਰ ਆ ਗਏ, ਕਹਿੰਦੇ ਹਾਂ ਬਈ ਤੂੰ ਇੱਟਾਂ ਪੱਟੀਆਂ। ਮੈਂ ਕਿਹਾ ਜੀ ਤੁਹਾਨੂੰ ਕਿੰਨੇ ਫੋਨ ਲਾਇਆ, ਤੁਸੀਂ ਮੇਰਾ ਫੋਨ ਨਹੀਂ ਚੱਕਿਆ ਮੀਂਹ ਦੇ ਵਿੱਚ ਜਦੋਂ ਮੇਰੇ ਅੰਦਰ ਪਾਣੀ ਵੜਿਆ ਹੋਇਆ ਸੀਗਾ। ਤੇ ਕਹਿੰਦੇ ਕਿੱਡੀ ਕੁ ਗੱਲ ਸੀਗੀ ਵੀ ਜੇ ਤੂੰ ਇੱਟਾਂ ਨਹੀਂ ਪੱਟਣੇ ਸੀ, ਜੇ ਤੇਰੇ ਅੰਦਰ ਪਾਣੀ ਵੜ ਗਿਆ ਸੀ ਤਾਂ ਵੜ ਜਾਂਦਾ। ਤੇ ਸਾਡੇ ਤੇ ਜੀ ਨਜਾਇਜ਼ ਜਾ ਕੇ ਵੀਡੀਓ ਤੋਂ ਇਹਨੇ ਐਪਲੀਕੇਸ਼ਨ ਲੈ ਕੇ ਪਰਚਾ ਦਰਜ ਕਰਾਤਾ। ਸਾਨੂੰ ਥਾਣੇ ਬੁਲਾ ਲਿਆ ਚੌਂਕੀ ਕੌਂਕੇ।
ਅਸੀਂ ਉੱਥੇ ਬੈਠੇ ਰਹੇ ਦੋ ਘੰਟੇ, ਸਰਪੰਚ ਨੂੰ ਸੱਦਿਆ, ਪੰਚਾਇਤ ਨੂੰ।
ਜਿਹੜੇ ਬਜ਼ੁਰਗ ਸੀ ਉਹ ਵੀ ਨਾਲ ਗਏ ਸੀ ਤੁਹਾਡੇ?
ਹਾਂਜੀ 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 ਨਾਲ ਗਏ ਸੀਗੇ ਜੀ।
ਚੌਂਕੀ ਚੌਂਕੀ ਬਜ਼ੁਰਗ ਜਿਹੜੇ ਨਾਲ ਗਏ ਸੀ ਤੁਹਾਡੇ? ਜੀ ਜੀ।
ਹਾਂਜੀ, ਮੇਰਾ ਬਾਪੂ ਸੀਗਾ। ਅਤੇ ਜਦੋਂ ਉੱਥੇ ਬੈਠੇ ਰਹੇ, ਨਾ ਆਏ ਤਾਂ ਅਸੀਂ ਮੁੜ ਆਏ। ਸਾਨੂੰ ਸਾਹਿਬ ਕਹਿੰਦੇ ਵੀ ਜਾਓ, ਤੁਹਾਨੂੰ ਕੋਈ ਨਹੀਂ ਫੇਰ ਸੱਦ ਲਾਂਗੇ। ਫਿਰ ਅਸੀਂ ਜਿਹੜੇ ਬੰਦੇ ਨਾਲ ਲੈ ਕੇ ਗਏ ਸੀਗੇ, ਉਹਨਾਂ ਨੂੰ ਫੋਨ ਲਾਉਣ ਲੱਗ ਗਏ ਉਹ ਪੰਚਾਇਤ ਵਾਲੇ, ਕਹਿੰਦੇ ਵੀ ਤੁਸੀਂ ਇਹਨਾਂ ਦੇ ਨਾਲ ਕਾਹਤੋਂ ਗਏ ਹੋ, ਇਹਨਾਂ ਦੇ ਨਾਲ ਤਾਂ ਜਾਣਾ ਨਹੀਂ ਸੀਗਾ। ਫਿਰ ਉਹ ਮੁੰਡਿਆਂ ਨੇ ਕਿਹਾ, ਉਹ ਕਹਿੰਦੇ ਵੀ ਠੀਕ ਆ, ਅਸੀਂ ਜਾਣਾ ਵਾ ਪਿੰਡ ਵਾਸਤੇ ਦਾ, ਵੀ ਇਹਨਾਂ ਦਾ ਕਸੂਰ ਦੱਸੋ ਕੀ ਆ, ਵੀ ਤੁਸੀਂ ਗਲਤ ਕਰੀ ਆ, ਵੀ ਜਾਂ ਤਾਂ ਪੁਲਿਸ ਸਹੀ ਬਣਾਉਂਦੇ ਵੀ ਠੀਕ ਸੀਗਾ, ਵੀ ਅਸੀਂ ਤਾਂ ਜਾਵਾਂਗੇ ਜੋ ਗਲਤ ਕਰਿਆ। ਅਤੇ ਸਾਡੇ ਬਾਪੂ ਨੇ ਜਦੋਂ ਇਹਨਾਂ ਨੇ ਧਮਕੀਆਂ ਦਿੱਤੀਆਂ, ਉਹ ਬਸ ਮਨ 'ਤੇ ਲੱਗ ਗਿਆ। ਉਹ ਕਹਿੰਦਾ ਵੀ ਮੈਂ ਫਿਰ ਵੀ ਮੈਂ ਕਰਨਾ ਕੀ ਹੈ ਜਦੋਂ ਵੀ ਮੇਰੇ ਨਾਲ ਇੰਨਾ ਧੱਕਾ ਹੋ ਰਿਹਾ ਵਾ। ਸਰਪੰਚ ਧੱਕਾ ਕਰਦਾ ਸੀ, ਪੰਚ ਕਰਦਾ ਸੀ, ਸਾਰਿਆਂ ਨੇ ਧੱਕਾ ਕਰਿਆ ਜੀ।
ਆਪਣੇ ਕੀ ਖਾਧਾ ਸੀ ਇਹਨਾਂ ਨੇ?
ਇਹਨਾਂ ਨੇ ਸਲਫਾਸ ਖਾਧੀ ਆ ਜੀ।
ਕੋਈ ਗਾਲੀ ਗਲੋਚ ਵੀ ਕੀਤਾ ਤੁਹਾਡੇ ਕੋਲੇ ਆ ਕੇ ਉਹਨਾਂ ਨੇ?
ਹਾਂਜੀ ਹਾਂਜੀ ਕਰਿਆ ਜੀ ਉਹਨਾਂ ਨੇ। ਉਹ ਕਹਿੰਦੇ ਜਿਹੜਾ ਮਰਜ਼ੀ ਜ਼ੋਰ ਲਾ ਲਿਓ, ਅਸੀਂ ਪੁਲਿਸ ਦਾ।
ਕੌਣ ਕੌਣ ਕਰਕੇ ਗਏ ਸੀ ਤੁਹਾਡੇ ਉੱਥੇ?
ਉਹੀ ਸਰਪੰਚ ਸੀ ਅਤੇ ਪੰਚ ਸੀਗਾ ਅਤੇ ਇੱਕ ਮੁੰਡਾ ਉਹਨਾਂ ਦੇ ਨਾਲ ਸੁੱਖਾ ਸੀਗਾ।
ਕੌਣ ਕੌਣ ਸੀ, ਨਾਂ ਕੀ ਸੀ ਉਹਨਾਂ ਦਾ? ਅੱਛਾ ਜੀ।
ਹਾਂਜੀ।
ਤੇ ਜਦੋਂ ਗਲੀ ਬਣਦੀ ਸੀਗੀ ਉਦੋਂ ਤੁਸੀਂ ਕੋਲੇ ਨਹੀਂ ਸੀਗੇ? ਵੀ ਤੁਹਾਨੂੰ ਜਦੋਂ ਗਲੀ ਉੱਚੀ ਨੀਵੀਂ ਬਣਦੀ ਉਦੋਂ ਤੁਸੀਂ ਰੋਕ ਸਕਦੇ ਸੀ ਉਹ ਚੀਜ਼ ਨੂੰ?
ਨਹੀਂ ਜੀ, ਉਦੋਂ ਜੀ ਮੈਂ ਕਿਹਾ, ਬਹੁਤ ਵਾਰੀ ਪੰਚ ਨੂੰ ਕਿਹਾ, ਮੈਂ ਕਿਹਾ ਗਲੀ ਉੱਚੀ ਬਣਾ ਰਹੇ ਹੋ। ਮੈਨੂੰ ਕਹਿੰਦਾ ਨਹੀਂ, ਤੈਨੂੰ ਵਹਿਮ ਆ, ਤੇਰੇ ਬਰਾਬਰ ਬਣਾਵਾਂਗੇ।
ਜੀ।
ਹਾਂਜੀ,
ਮਸਲਾ ਮਸਲਾ ਜ਼ਿਆਦਾ ਗਲੀ ਦਾ ਹੀ ਸੀਗਾ ਇਕੱਲਾ।
ਗਲੀ ਦਾ ਹੀ ਸੀਗਾ ਜੀ, ਗਲੀ ਦਾ।
ਕਾਰਵਾਈ ਦੀ ਕੀ ਮੰਗ ਕਰ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬੰਦਿਆਂ 'ਤੇ ਪੂਰੀ ਕਾਰਵਾਈ ਹੋਵੇ ਠੋਕ ਕੇ, ਸਾਨੂੰ ਇਨਸਾਫ ਮਿਲੇ ਜੀ। ਸਾਡੇ ਨਾਲ ਬਹੁਤ ਧੱਕਾ ਹੋਇਆ ਜੀ ਜ਼ਿਆਦੇ। ਅਤੇ ਇੱਕ ਬਾਪ ਉਹਨਾਂ ਦਾ ਨਾਂ ਨਹੀਂ ਪਤਾ ਆਪਾਂ ਨੂੰ।
ਹਾਂਜੀ। ਬਜ਼ੁਰਗਾਂ ਨੇ ਤੁਹਾਡੇ ਸੁਣਿਆ ਵਾ ਵੀ ਅੱਖਾਂ ਵੀ ਦਾਨ ਕਰਕੇ ਗਏ ਆ ਜੀ ਇਹ।
ਹਾਂਜੀ, ਅੱਖਾਂ ਦਾਨ ਕਰੀਆਂ ਜੀ ਸਾਡੇ ਬਜ਼ੁਰਗਾਂ ਨੇ।
ਜੀ।
ਇਹ ਮਰਨ ਤੋਂ ਉਪਰੰਤ ਇਹਨਾਂ ਨੇ ਅੱਖਾਂ ਦਾਨ ਕੀਤੀਆਂ ਜੀ।
ਹਾਂਜੀ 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 ਹਾਂ ਹਾਂਜੀ ਸੀਗਾ ਮਨ 'ਚ ਉਹਨਾਂ ਦਾ ਵੀ ਕੋਈ ਗੱਲ ਨਹੀਂ, ਕਿਸੇ ਨੂੰ ਨਿਗਾਹ ਮਿਲ ਜੂਗੀ ਜੇ ਕਿਤੇ ਇਹ
ਕੋਈ ਪਹਿਲਾਂ ਪਹਿਲਾਂ ਮਨ 'ਚ ਸੀ ਉਹਨਾਂ ਦੇ ਵੀ ਕੋਈ ਜੇ ਜੀ
ਆਪ ਤਾਂ ਦੁਨੀਆ ਤੋਂ ਚਲੇ ਗਏ, ਪਰ ਅੱਗੇ ਵਾਲੇ ਇਨਸਾਨ
ਜਾਂ।
ਕਿਸੇ ਨੂੰ ਕੋਈ
ਨੂੰ ਅੱਖਾਂ ਦਾਨ ਕਰਕੇ ਰੋਸ਼ਨੀ ਦੇ ਗਏ।
ਹਾਂ, ਅੱਖਾਂ ਦਾਨ ਕਰਕੇ ਜੀ, ਕਰਕੇ ਜੀ ਉਹ ਤਾਂ ਦੇਖ ਸਕੇ ਉਹ ਕਹਿੰਦਾ।
ਰੋਸ਼।
ਠੀਕ ਹੈ ਜੀ।
ਹਾਂਜੀ।
ਸੋ ਪੁਲਿਸ ਨੇ ਤੁਹਾਡੇ ਕੋਲ ਪਹੁੰਚ ਕੀਤੀ ਹੋਣੀ ਆ, ਕੀ ਕਾਰਵਾਈ ਕੀਤੀ ਹੈ ਇਸ ਪੂਰੇ ਵਿਸ਼ੇ ਦੇ ਉੱਤੇ?
ਪੁਲਿਸ ਨੇ ਜੀ ਪਹਿਲਾਂ ਤਾਂ ਟ- ਬਹੁਤ ਘੱਟ ਕਰੀ ਆ, ਅੱਜ ਸੁਣਿਆ ਵਾ ਵੀ ਅੱਜ ਥੋੜ੍ਹਾ ਜਿਹਾ ਗਏ ਆ ਬੰਦਿਆਂ ਦੇ।
ਕਿੰਨੇ ਜਾਣਿਆਂ ਤੇ ਪਰਚਾ ਹੋਇਆ ਜੀ, ਪਤਾ ਲੱਗਿਆ ਕੁਛ?
ਕੁਛ ਤੁਹਾਨੂੰ ਜਾਣਕਾਰੀ ਹੈ ਚੀਜ਼ ਦੀ?
ਉਹਦੇ ਬਾਰੇ ਹਾਲੇ ਕੁਝ ਨਹੀਂ ਜੀ, ਅਸੀਂ ਜਾ ਕੇ ਪਤਾ ਲਵਾਂਗੇ ਹੁਣ ਜਾ ਕੇ ਵੀ ਕਿੰਨੇ ਵਜੇ ਤੇ ਹੋਇਆ ਵਾ।
ਠੀਕ ਹੈ।
ਬਾਈ ਜੀ ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਸਿਮਰਨਜੀਤ ਸਿੰਘ।
ਬਾਈ ਜੀ, ਜੋਰਾ ਸਿੰਘ ਜਾਂ ਮੁੜ ਤੋਂ ਕੀ ਸੁਭਾਅ ਸੀ? ਐਡੀ ਛੋਟੀ ਜਿਹੀ ਗੱਲ ਉਹ ਆਪਣੇ ਦਿਮਾਗ ਤੇ ਦਿਲ ਤੇ ਲਾ ਕੇ ਐਡਾ ਵੱਡਾ ਖੌਫਨਾਕ ਕਦਮ ਚੱਕ ਲਿਆ ਜਿਨ੍ਹਾਂ ਨੇ, ਕੀ ਚੱਕਰ ਹੋ ਸਕਦਾ ਜੀ ਇਹਦਾ?
ਇਹ ਜੀ ਸਾਡੇ ਫੁੱਫੜ ਜੀ ਸੀਗੇ। ਇਹਨਾਂ ਦਾ ਸੁਭਾਅ ਬਹੁਤ ਵਧੀਆ ਸੀਗਾ, ਨਰਮ ਸੁਭਾਅ ਸੀਗੇ, ਪਰ ਇਹਨਾਂ ਨੇ ਕੋਰਟ ਕਚਹਿਰੀਆਂ ਜਿਵੇਂ ਥਾਣੇ 'ਚ ਜ਼ਿੰਦਗੀ 'ਚ ਕਦੇ ਗਏ ਨਹੀਂ ਸੀਗੇ। ਜਦੋਂ ਇਹਨਾਂ ਨੂੰ ਬੀ ਡੀ ਓ ਸਾਹਿਬ ਨੇ ਦਰਖਾਸਤ ਮਾਰਕ ਕਰਕੇ ਥਾਣੇ ਚੌਂਕੀ ਕਹੋ ਕੇ ਗਈ ਆ, ਉਹਨਾਂ ਨੂੰ ਇਹ ਹੋਇਆ ਵੀ ਵੀ ਸ਼ਾਇਦ ਸਾਡੇ 'ਤੇ ਸਰਕਾਰੀ ਪਰਚਾ ਹੋਊਗਾ, ਕਿਉਂ ਬੀ ਡੀ ਓ ਸਾਹਿਬ ਦਾ ਵੀ ਫਰਜ਼ ਬਣਦਾ ਸੀਗਾ ਇਹਨਾਂ ਨੂੰ ਬੁਲਾਉਂਦੇ ਦਫ਼ਤਰ ਅਤੇ ਜਾਂ ਮੌਕਾ ਦੇਖਦੇ, ਫਿਰ ਮਾਰਕ ਕਰਦੇ।
ਜੀ।
ਚਲੋ ਬੀ ਡੀ ਓ ਸਾਹਿਬ ਨੇ ਮਾਰਕ ਕੀਤੀ ਅਤੇ ਉਹ ਦਬਾਅ ਕਰਕੇ ਉਹਨਾਂ ਨੂੰ ਇਹ ਹੋ ਗਿਆ ਵੀ ਮੇਰੇ ਪੋਤੇ 'ਤੇ ਅਤੇ ਮੇਰੇ ਬੇਟੇ 'ਤੇ ਪਰਚਾ ਸਰਕਾਰੀ ਹੋਊਗਾ। ਉਹ ਟੈਨਸ਼ਨ ਕਰਕੇ ਉਹਨਾਂ ਨੇ ਸਲਫਾਸ ਦੀ ਗੋਲੀਆਂ ਖਾ
ਮਤਲਬ ਵੀ ਡਰਦੇ ਡਰ ਦੇ ਵਿੱਚ ਹੀ ਇੰਨੇ ਆ ਗਏ ਸੀਗੇ ਉਹਨਾਂ ਨੂੰ, ਮਤਲਬ ਪਹਿਲਾਂ ਹੀ ਪ੍ਰੈਸ਼ਰ ਇੰਨਾ ਕ੍ਰੀਏਟ ਕੀਤਾ ਗਿਆ ਸੀ ਉਹਨਾਂ ਤੇ।
ਪ੍ਰੈਸ਼ਰ ਬਹੁਤ ਜ਼ਿਆਦਾ ਹੋਇਆ ਸੀਗਾ ਜੀ, ਉਹਨਾਂ ਦੇ ਪਾਣੀ ਅੰਦਰ ਵੜ ਗਿਆ ਸੀਗਾ, ਘਰ ਡਿੱਗਣ ਵਾਲਾ ਹੋ ਗਿਆ ਸੀਗਾ ਅਤੇ ਕੋਈ ਹੱਲ ਨਹੀਂ ਸੀ।
ਜੀ।
ਪੰਚਾਇਤ ਧੱਕਾ ਕਰ ਰਹੀ ਸੀਗੀ, ਸਰਪੰਚ ਪ੍ਰਸ਼ਾਸਨ ਬੀਡੀਓ ਸਾਹਿਬ ਨੇ ਵੀ ਸਾਈਨ ਕਰਕੇ ਉਹਨਾਂ ਨੂੰ ਭੇਜਤਾ ਸੀਗਾ ਐਪਲੀਕੇਸ਼ਨ ਵੀ ਆਪਣੇ ਕੌਂਕੇ ਚੌਂਕੀ ਨੂੰ। ਚੌਂਕੀ ਇੰਚਾਰਜ ਕੋਲ ਦੋ ਘੰਟੇ ਬੈਠੇ ਵੀ ਰਹੇ ਦਸ ਤੋਂ ਬਾਰਾਂ ਵਜੇ ਤੱਕ। ਫਿਰ ਉਹਨਾਂ ਨੂੰ ਸ਼ਾਮ ਨੂੰ ਫੋਨ ਆਇਆ ਵੀ ਤੁਸੀਂ ਆਓ ਭਾਈ। ਇਹ ਕਹਿੰਦੇ ਵੀ ਅਸੀਂ ਸਰ ਦੋ ਦਸ ਤੋਂ ਬਾਰਾਂ ਵਜੇ ਤੱਕ ਬੈਠੇ ਹਾਂ ਵੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਨੂੰ ਤੁਸੀਂ ਬੁਲਾਇਆ ਨਹੀਂ। ਉਦੋਂ ਚੌਂਕੀ ਇੰਚਾਰਜ ਆ ਉਹਨਾਂ ਨੇ ਧਵਿੰਦਰ ਸਿੰਘ ਆ, ਉਹਨਾਂ ਨੇ ਕਿਹਾ ਇਹਨਾਂ ਨੂੰ ਵੀ ਤੁਸੀਂ ਆਓ, ਹੁਣ ਆਓ। ਇਹ ਕਹਿੰਦੇ ਵੀ ਕੱਲ੍ਹ ਨੂੰ ਆਵਾਂਗੇ। ਕਹਿੰਦੇ ਕੋਈ ਗੱਲ ਨਹੀਂ, ਨਹੀਂ ਫਿਰ ਅਸੀਂ ਉਹਨਾਂ ਦੀ ਪੰਚਾਇਤ ਦੀ ਮਦਦ ਕਰਾਂਗੇ। ਬਾਪੂ ਜੀ ਉਹਦੇ ਕੋਲੇ ਸੀਗੇ ਜਦੋਂ ਫੋਨ ਆਇਆ ਇਹਨਾਂ ਦੇ ਪੋਤੇ ਨੂੰ, ਬਾਪੂ ਜੀ ਦੇ ਪੋਤੇ ਨੂੰ ਫੋਨ ਆਇਆ, ਉਹ ਕੋਲੇ ਬੈਠੇ ਸੀਗੇ।
ਜੀ
ਉਹ ਟੈਂਸ ਹਾਂਜੀ
ਇਹ ਚੌਂਕੀ ਇੰਚਾਰਜ ਕਹਿ ਰਿਹਾ ਸੀ ਅਸੀਂ ਉਹਨਾਂ ਦੀ ਮਦਦ ਕਰਾਂਗੇ, ਤੁਸੀਂ ਨਾ ਆਏ ਤੇ।
ਹਾਂਜੀ ਹਾਂਜੀ।
ਹਾਂਜੀ WhatsApp ਕਾਲ ਆਈ ਸੀਗੀ ਆਪਣੇ ਉਹਨਾਂ ਦੇ ਬਾਪੂ ਜੀ ਦੇ ਪੋਤੇ ਗੁਰਵਿੰਦਰ ਸਿੰਘ ਨੂੰ, ਚੌਂਕੀ ਇੰਚਾਰਜ ਨੇ ਕੌਂਕੇ ਧਵਿੰਦਰ ਸਿੰਘ ਉਹਨਾਂ ਨੇ ਕਿਹਾ ਸੀਗਾ ਜੀ।
ਜੀ ਜੀ, ਠੀਕ ਹੈ ਜੀ।
ਤੁਹਾਡੀ ਪੂਰੀ ਮਤਲਬ ਕਹਿਣ ਦਾ ਮਤਲਬ ਵੀ ਉੱਥੇ ਪੂਰੀ ਗੱਲਬਾਤ ਸੁਣੀ ਨਹੀਂ ਗਈ ਸੀਗੀ।
ਨਹੀਂ ਜੀ, ਨਹੀਂ।
ਨਹੀਂ
ਨਹੀਂ ਸੁਣੀ। ਜਦੋਂ ਹਸਪੀਟਲ ਕੱਲ ਲੈ ਕੇ ਆਏ ਆ, ਮੈਂ ਮੇਰਾ ਨਾਮ ਮਨਪ੍ਰੀਤ
ਤੁਹਾਡਾ ਕੀ ਨਾਂ ਜੀ?
ਲੱਗ ਰਿਹਾ।
ਸਿੰਘ ਆ ਤੇ ਮੇਰੇ ਨਾਨਾ ਜੀ ਸੀਗੇ ਉਹ।
ਅੱਛਾ ਜੀ। ਜੀ।
ਜਦੋਂ ਕੱਲ ਉਹਨਾਂ ਨੂੰ ਹਸਪੀਟਲ ਲਿਆਂਦਾ ਵਾ, ਅਸੀਂ ਹਸਪੀਟਲ ਵਾਲਿਆਂ ਨੇ ਉੱਥੇ ਆਪਣੇ ਸਦਰ ਥਾਣੇ 'ਚ ਦਰਖਾਸਤ ਦਿੱਤੀ ਆ।
ਹਾਂਜੀ ਜੀ
ਪੁਲਿਸ ਘੱਟੋ ਘੱਟ ਦੋ ਘੰਟੇ ਨਹੀਂ ਆਈ। ਅਸੀਂ ਇੱਕ ਸੌ ਬਾਰਾਂ ਤੇ ਜਿੱਥੇ ਵੀ ਅਸੀਂ ਕਾਲ ਲਾ ਸਕਦੇ ਸੀ, ਅਸੀਂ ਸਾਰਿਆਂ ਨੂੰ ਕਾਲ ਲਾਈ ਆ, ਸਾਰਿਆਂ ਤੇ ਕੀਤਾ ਜੀ, ਸਾਡੇ ਕੋਲ ਰਿਕਾਰਡ ਵੀ ਪਿਆ ਵਾ।
ਹੈਲਪਲਾਈਨ ਨੰਬਰਾਂ ਤੇ ਫੋਨ ਕੀਤਾ ਤੁਸੀਂ?
ਜੀ
ਜੀ।
ਦੋ ਘੰਟੇ ਤੱਕ ਪੁਲਿਸ ਨਹੀਂ ਆਈ। ਜਦੋਂ ਉੱਥੇ ਆਈ, ਉਹਨਾਂ ਦਾ ਆਪਾਂ ਨੂੰ ਵੀ ਪਤਾ ਉਹਨਾਂ ਦਾ ਪ੍ਰੈਸ਼ਰ ਸੀਗਾ ਤੇ ਉਹ ਥੋੜ੍ਹੇ ਜਿਹੇ ਐਟੀਟਿਊਡ 'ਚ ਵੀ ਕਰ ਰਹੇ ਸੀਗੇ।
ਜੀ ਜੀ।
ਤੇ ਵੀ ਅਸੀਂ ਜਦੋਂ ਉਹਨਾਂ ਫੇਲੀਅਰ ਆ, ਸ਼ਰੇਆਮ ਫੇਲੀਅਰ ਆ ਪੁਲਿਸ ਦਾ।
ਤੁਸੀਂ ਇਹ ਚ ਮੰਨਦੇ ਹੋ ਕਿ ਫੇਲੀਅਰ ਪ੍ਰਸ਼ਾਸਨ ਦਾ ਸਰੇਆਮ ਫੇਲੀਅਰ ਹੀ ਹੈ?
ਹਾਂ, ਸ਼ਰੇਆਮ ਫੇਲੀਅਰ ਆ।
ਜੀ। WhatsApp ਤੇ ਫੋਨ ਤੁਹਾਨੂੰ ਆਇਆ ਸੀਗਾ?
ਜੇ ਉਦੋਂ ਇਹ ਗੱਲ ਕਰ ਲੈਂਦੇ ਤੇ ਇਹ ਚੀਜ਼ ਨਾ ਹੁੰਦੀ, ਅੱਜ ਸਾਡੇ ਨਾਨਾ ਜੀ ਸਾਡੇ ਕੋਲ ਹੁੰਦੇ।
ਜੀ
ਤੇ ਪਰ ਤੁਸੀਂ ਵੀ, ਮੈਂ ਇੱਕ ਕਹਿਣਾ, ਕੋਈ ਵੀ ਬੰਦਾ ਆ ਕੇ ਜੇ ਕਹਿੰਦਾ ਅਸੀਂ ਗਲਤ ਆ, ਪਿੰਡ ਖਾੜੇ ਜਾ ਕੇ ਤੁਸੀਂ ਖੁਦ ਜਾ ਕੇ ਦੇਖ ਸਕਦੇ ਹੋ ਵੀ ਉਹ ਵੀਹ ਤਿੰਨ ਫੁੱਟ ਉੱਚੀ ਆ ਸੜਕ ਤੋਂ, ਤੇ ਉਹ ਤੋਂ ਤੁਸੀਂ ਕਿਵੇਂ ਕੋਈ ਚੀਜ਼ ਚੜਾ ਸਕਦੇ ਹੋ ਤੇ ਕਿਵੇਂ ਜਾ ਸਕਦੇ ਹੋ?
ਜੀ ਜੀ ਜੀ
ਤੇ ਇਹਨਾਂ ਦੇ ਵਿਹੜੇ ਤੋਂ ਡੇਢ ਫੁੱਟ ਉੱਚਾ ਵਾ।
ਇਹ ਕੋਈ ਪਾਰਟੀ ਬਾਜੀ ਦਾ ਮਸਲਾ ਤਾਂ ਨਹੀਂ ਹੋ ਸਕਦਾ ਵੀ ਕਿਸੇ ਪਾਸੇ ਹੋਰ ਵੋਟ ਪਾਈ ਹੋਵੇ
ਜੀ।
ਮੈਂ ਕਹਿੰਦਾ ਜੀ ਤੁਸੀਂ ਪਿੰਡ 'ਚ ਸਾਰਾ ਪਿੰਡ ਖੜਾ, ਜਿਹਨੂੰ ਮਰਜ਼ੀ ਪੁੱਛ ਲਿਓ ਵੀ ਇਹ ਕਿਤੇ ਪਾਰਟੀਬਾਜੀ 'ਚ ਆਏ ਆ।
ਜਾਂ ਕੋਈ? ਜੀ।
ਮੇਰਾ ਨਾਨਾ ਕਿਤੇ ਪਾਰਟੀਬਾਜੀ 'ਚ ਗਿਆ?
ਜਾਣੀ ਕਿ ਅਸਲੀ ਕਾਰਨ ਤੁਸੀਂ
ਉਹ ਬੰਦਾ ਸੀ ਜਿਹੜਾ ਸਵੇਰੇ ਉੱਠ ਕੇ ਦੋ ਵਜੇ ਪਾਠ ਕਰਦਾ ਸੀ, ਤੜਕੇ ਉੱਠ ਕੇ ਰੋਜ਼ ਉਹਨੇ ਬਿਨ ਆ ਕੇ ਗੁਰਦੁਆਰੇ ਜਾਣਾ।
ਤੁਹਾਡੇ ਤੁਹਾਡੇ ਦਰਾਂ ਮੂਹਰੇ ਘੱਟ ਨੀਵੀਂ ਜਾਂ ਉੱਚੀ ਬਣਾਉਣ ਦਾ ਕੀ ਕਾਰਨ ਹੋ ਸਕਦਾ?
ਉਹ ਇਹ ਤਾਂ ਜੀ ਹੁਣ ਉਹੀ ਜਾਣਦੇ ਆ ਕੀ ਕਰਨਾ, ਉਹ ਤਾਂ ਪੰਚਾਇਤ
ਉਹ ਪੰਚਾਇਤ ਜਾਣਦੀ ਆ ਜੀ।
ਤੁਸੀਂ ਜਾਣੀ ਕਿ ਤੁਸੀਂ ਕਿ ਜਾਣੀ ਕਿ ਨਾਨਾ ਜੀ ਦੀ ਮੌਤ ਦਾ ਅਸਲੀ ਕਾਰਨ ਪੁਲਿਸ ਪ੍ਰਸ਼ਾਸਨ ਨੂੰ ਮੰਨਦੇ ਕਿ ਉਹਨਾਂ ਦੀ ਨਲਾਇਕੀ ਕਰਕੇ ਅੱਜ?
ਜਾਣਦੀ, ਅਸੀਂ ਤਾਂ ਕੋਈ ਕਹਿ ਨਹੀਂ ਸਕਦੇ। ਅਸੀਂ ਪੁਲਿਸ ਨੂੰ ਵੀ ਮੰਨਦੇ ਹਾਂ ਸਰਪੰਚ, ਅਸੀਂ ਪੁਲਿਸ ਨੂੰ ਵੀ ਮੰਨਦੇ ਹਾਂ।
ਜੀ
ਜੇ ਪੁਲਿਸ ਉਦਣ ਉਹਨਾਂ ਨੂੰ ਬੁਲਾਉਂਦੀ ਤੇ ਕਾਰਵਾਈ ਹੋ ਸਕਦੀ ਸੀ ਉਦਣ, ਸਾਰਿਆਂ ਨੂੰ ਬੁਲਾ ਕੇ ਗੱਲ ਕਰਦੇ ਵੀ ਭਾਈ ਆਹ ਗੱਲ ਆ, ਹਾਂ ਠੀਕ ਹੈ ਜੀ, ਹੋ ਸਕਦੀ ਸੀ, ਪਰ ਨਹੀਂ ਕੀਤੀ।
ਜੀ ਜੀ ਜੀ। ਪਿੰਡ ਵਸਦੀ ਬੁਲਾ ਸਕਦੀ ਹਾਂਜੀ। ਹੂੰ।
ਉੱਤੋਂ ਦੀ ਮੇਰੇ ਮਾਮੇ ਦੇ ਮੁੰਡੇ ਨੂੰ ਫੋਨ ਲਾ ਕੇ ਇੰਚਾਰਜ ਸਾਹਿਬ ਇਹ ਕਹਿ ਰਹੇ ਆ, ਕੋਈ ਨਹੀਂ ਫਿਰ ਤੁਸੀਂ ਨਾ ਆਇਓ, ਮੈਂ ਤਾਂ ਪੰਚਾਇਤ ਦਾ ਸਾਥ ਦਊਂਗਾ। ਇਹ ਗੱਲ ਕਿੱਧਰ ਦੀ ਜਾ ਰਹੀ ਆ?
ਇਹ ਕੌਣ ਚੌਂਕੀ ਇੰਚਾਰਜ ਕਰੇ?
ਇਹ ਚੌਂਕੀ ਇੰਚਾਰਜ ਕਹਿ ਰਹੇ ਆ ਕੌਂਕੇ ਕਲਾਂ ਦੇ, ਉਹਨਾਂ ਨੇ ਇਹ ਗੱਲ ਕਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪਰ ਆਪਾਂ ਤਾਂ ਇਹ ਤਾਂ ਕਹਿੰਦੇ ਆ, ਮੇਰੇ ਨਾਨਾ ਜੀ ਨੂੰ ਬਹੁਤ ਜ਼ਿਆਦਾ ਉਹਨਾਂ ਟੌਰਚਰ ਕੀਤਾ ਇੱਕ ਤਰ੍ਹਾਂ ਦਾ, ਕਾਲਾਂ ਕਰਾ ਕਰਾ ਕੇ।
ਠੀਕ ਹੈ ਜੀ।
ਸਾਡੀ ਪਰਸੋਂ ਗੱਲ ਹੋਈ ਆ, ਸਾਰਾ ਕੁਝ ਵਧੀਆ ਸੀ। ਕੱਲ ਕੀ ਹੋ ਗਿਆ ਦੋ ਘੰਟਿਆਂ ਦੇ ਵਿੱਚ? ਸਰਪੰਚ ਨੇ, ਮੈਂਬਰ ਨੇ ਤੇ ਪਿੰਡ ਦੇ ਦੋ ਬੰਦੇ ਹੋਰ ਆ ਜਿਹੜੇ, ਇੱਕ ਦੱਸਦਾ ਸਾਨੂੰ ਸੁੱਖਾ ਸਿੰਘ, ਇੱਕ ਸਵਰਨਾ ਸਿੰਘ ਇਹ ਚਾਰ ਬੰਦੇ ਆ।
ਜੀ,
ਇਹਨਾਂ ਨੇ ਮੇਰੇ ਨਾਨੇ ਨੂੰ ਹੱਦੋਂ ਵੱਧ ਟੌਰਚਰ ਕੀਤਾ। ਅਸੀਂ ਤਾਂ ਕਹਿੰਦੇ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜੇ ਪੁਲਿਸ ਨਾ ਕਾਰਵਾਈ ਕਰੂਗੀ, ਅਸੀਂ ਫਿਰ ਗਾਂਹ ਐਕਸ਼ਨ ਦੇਖਾਂਗੇ ਕੀ।
ਜੀ। ਠੀਕ ਹੈ।
ਧੰਨਵਾਦ।